ਲੰਘੇ ਜਾਂਦੇ ਬਾਈ ਨੂੰ ਦੇਖ ਲਿਆ, ਇੱਥੇ ਰੁਕਦੇ ਆਂ, ਬਾਈ ਤੋਂ ਲੈਂਦੇ ਆਂ ਜਾਣਕਾਰੀ ਕੀ ਮਾਹੌਲ ਆ ਆਲੂ ਦਾ ਐਤਕੀਂ। ਗੁਰਦੀਪ ਬਾਈ ਤੋਂ ਪੁੱਛਦੇ ਆਂ।
ਇਹਨਾਂ ਦਾ ਤਜਰਬਾ ਵੱਡਾ, ਕੀ ਸੰਭਾਵਨਾ ਜੀ ਐਤਕੀਂ ਆਲੂ ਦੀ?
ਵੱਡਾ ਤਜਰਬਾ। ਉਹ ਸਿੱਖਣ ਨੂੰ ਹੀ ਮਿਲੂਗਾ।
ਆ ਵੀ ਸੀਪਿਆ, ਕਿੱਧਰ ਫਿਰਦਾ?
ਕੀ ਹਾਲ ਆ ਬਾਈ?
ਲੋਟ ਆ।
ਅਸੀਂ ਤਾਂ ਤੁਹਾਨੂੰ ਰੁਕ ਗਏ ਯਾਰ ਵੇਖ ਕੇ।
ਹਾਂ।
ਤੇ ਇਹ ਕਿਹਾ ਚੱਲ ਪੁੱਛਦੇ ਆਂ ਬਾਈ ਤੋਂ ਕੀ ਹਿਸਾਬ ਕਿਤਾਬ ਆਲੂ ਦਾ, ਮਾਹੌਲ ਕੀ ਐ ਐਤਕੀਂ?
ਸੀਪਿਆ, ਜੰਗ ਜਿੱਤੀ ਜਾਂਦੀ ਆ ਹੌਸਲੇ ਨਾਲ।
ਠੀਕ ਆ ਜੀ।
ਜੇ ਹੌਸਲਾ ਨਾ ਹੋਵੇ ਨਾ, ਵੱਡੀਆਂ ਵੱਡੀਆਂ ਤਾਕਤਾਂ ਵੀ ਹਾਰ ਜਾਂਦੀਆਂ, ਆਪਾਂ ਤਾਂ ਚੀਜ਼ ਕੀ ਆ।
ਸਹੀ ਗੱਲ ਆ।
ਤੇ ਜਿਹਦਾ ਚਿੜੀ ਦੇ ਬੱਚੇ ਵਾਂਗੂ ਨਾ ਫੜਕ ਫੜਕ ਦਿਲ ਵੱਜਦਾ, ਉਹ ਪਾਸਟ 'ਚ ਵੀ ਹਾਰਿਆ ਤੇ ਫਿਊਚਰ 'ਚ ਵੀ ਹਾਰੂ, ਮਤਲਬ ਪ੍ਰੈਜ਼ੈਂਟ 'ਚ ਵੀ ਹਾਰੂਗਾ ਤੇ ਮੂਹਰਲੇ ਫਿਊਚਰ 'ਚ ਵੀ ਹਾਰੂਗਾ।
ਸਹੀ ਆ।
ਜਿਨ੍ਹਾਂ ਨੇ ਮੌਸਮ ਦੇਖ ਕੇ ਇਹ ਕੰਮ ਕਰਨਾ, ਇਹ ਕੰਮ ਆ ਸੀਪਿਆ ਲਗਾਤਾਰ ਦਾ। ਕੋਈ ਗੱਲ ਨਹੀਂ, ਬਹੁਤ ਕੁਝ ਦੇਖਿਆ ਸੀਪੇ।
ਹਾਂ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ।
ਬਹੁਤ ਜ਼ਿੰਦਗੀ 'ਚ। ਮੈਂ ਤੈਨੂੰ ਦੱਸਦਾ ਗੱਲ ਵੀ ਜਿਹੜੇ ਤਾਂ ਬੰਦੇ ਦੇਖ ਕੇ ਲਾਉਂਦੇ ਨਾ ਮੌਸਮ ਵੀ ਫਲਾਨੇ ਨੇ 1.5 ਲੱਖ ਦੇ ਸੀਪੇ ਨੇ ਕੱਢ ਲਈ, ਗਵਾਂਢੀ ਤੇ ਖੁਰਕ ਹੁੰਦੀ ਆ।
ਬਿਲਕੁਲ।
ਉਹ ਇਹ ਨਹੀਂ ਪਤਾ ਵੀ ਆਉਂਦੇ ਟਾਈਮ ਨੂੰ ਕੀ ਹੋ ਜਾਣਾ। ਤੇ ਜੰਗ ਸੀਪਿਆ ਐਤਕੀਂ ਵੀ ਜਿੱਤਾਂਗੇ, ਜੱਟਾਂ ਨੇ ਐਵੇਂ ਹੌਸਲੇ ਛੱਡਤੇ, ਗੱਲ ਐਡੀ ਨਹੀਂ ਹੈ ਕੋਈ।
ਠੀਕ ਆ।
ਕਰਵਟ ਲਊਗਾ ਆਲੂ।
ਬਈ ਐਡਾ ਢੇਰੀ ਢਾਉਣ ਵਾਲੀ ਗੱਲ ਨਹੀਂ ਜਾਣੀ।
ਨਹੀਂ, ਨਹੀਂ, ਨਹੀਂ ਐਡੀ। ਯਾਰ ਗੱਲ ਸੁਣ, ਜਿਹੜਾ ਕੱਚਾ ਆਲੂ ਸੀ ਉਹਦੀ ਮਿਆਦ ਹੁੰਦੀ ਆ ਇੱਕ ਹਫ਼ਤੇ ਦੀ। ਸਾਡੇ ਕੋਲੇ ਦੇਖੋ ਜੰਗਾਂ ਲੰਮੀਆਂ ਵੀ ਚੱਲ ਜਾਂਦੀਆਂ।
ਸਹੀ ਆ।
ਜਿਹੜੀਆਂ ਜੰਗਾਂ ਲੰਮੀਆਂ ਚੱਲਦੀਆਂ ਨਾ, ਉਹਨਾਂ 'ਚ ਬੰਦਾ ਜਿੱਤਦਾ।
ਬਿਲਕੁਲ।
ਇਹ ਜੰਗ ਲੰਮੀ ਚੱਲਣੀ ਆ, ਆਪਣੇ ਕੋਲੇ 10ਵੇਂ ਮਹੀਨੇ ਤੱਕ ਦਾ ਯਾਰ ਸਮਾਂ ਹੈਗਾ। ਆਪਾਂ 10ਵੇਂ ਮਹੀਨੇ ਤੱਕ ਇਹਨੂੰ ਦੇਖਾਂਗੇ ਕਿੱਥੇ ਜਾਂਦਾ, ਕਿੱਥੇ ਨਹੀਂ ਜਾਂਦਾ। ਉਦੋਂ ਨੂੰ ਖਬਰਾਂ ਕੀ ਕੀ ਹੋਣਾ ਮੌਸਮ ਦੇ ਵਿੱਚ।
ਵੀ ਆਪਾਂ ਲੜੇ ਤੋਂ ਪਹਿਲਾਂ ਹੀ ਹਾਰ ਮੰਨ ਜਾਈਏ।
ਯਾਰ ਹਾਰ ਵੈਸੇ ਗੱਲ ਕੁਛ ਨਹੀਂ ਹੋਈ ਯਾਰ, ਸੋਸ਼ਲ ਮੀਡੀਆ ਤੇ ਲੋਕਾਂ ਨੇ ਹਾਰ ਮੰਨ ਲਈ ਬਾਈ। ਯਾਰ ਮੈਂ ਇੱਕ ਗੱਲ ਕਹਿਣਾ ਵੀ ਕੋਈ ਇਹੋ ਜਿਹੇ ਸਟੈਪ ਨਾ ਚੱਕੋ ਯਾਰ, ਇਹ ਨਾ ਦੁਨੀਆ ਤੇ ਉਤਰਾਅ ਚੜ੍ਹਾਅ ਆਉਂਦੇ ਜਾਂਦੇ ਆ, ਕਈ ਨਾ ਭਰਾ ਗਲਤ ਸਟੈਪ ਚੱਕ ਲੈਂਦੇ ਆ ਹਨਾ ਖਬਰਾਂ ਸੁਣਨ ਨੂੰ, ਇਹ ਕੰਮ ਨਹੀਂ ਕਰਨਾ ਚਾਹੀਦਾ। ਮੈਂ ਯਾਰ ਤੈਨੂੰ ਗੱਲ ਦੱਸਦਾ ਆਪਦੀ, ਮੈਂ ਹੋਰ ਦੀ ਨਹੀਂ ਗੱਲ ਕਰਦਾ ਕਿਸੇ ਦੀ।
ਠੀਕ ਆ ਬਾਈ।
13 ਸੰਨ ਦੇ, 14 ਸੰਨ ਦੇ ਵਿੱਚ ਨਾ ਆਲੂ, ਮੈਂ ਕਾਰਡੀਨਲ ਦਾ ਸ਼ੌਕੀਨ ਆ, ਮੈਂ ਕਾਰਡੀਨਲ ਲਾਉਂਦਾ ਸੀ।
ਅੱਛਾ।
ਮੈਂ 1300-1400 ਨੂੰ ਬੈਗ ਵੇਚਿਆ ਜਦੋਂ ਪਾਕਿਸਤਾਨ ਖੁੱਲ੍ਹਿਆ।
ਕਾਰਡੀਨਲ ਦਾ।
ਕਾਰਡੀਨਲ ਦਾ। ਆਪਣਾ ਰਾਜ ਸੀ ਤੇ ਅਸੀਂ ਨਾ ਗੱਡੀ 'ਚ ਬੈਗ ਭਰ ਕੇ ਰੁਪਈਆਂ ਦਾ ਲਿਆਏ, 2000 ਸਾਡੇ ਕੋਲੇ ਮਤਲਬ ਬੈਗ ਸੀਗਾ।
ਠੀਕ
ਤੇ ਅਸੀਂ ਸਟੋਰ 'ਚੋਂ ਲਿਆਏ ਪੈਸੇ।
ਸਟੋਰ ਕੀਤਾ ਬਾਈ।
ਸਟੋਰ ਕੀਤਾ ਸੀ ਮਾਲ। ਉਦੋਂ ਬਾਅਦ ਦਾ ਬਾਈ ਮੰਦਾ ਐਸਾ ਦੇਖਿਆ ਕਿ 17, 18, 19 ਬਹੁਤ ਮੰਦਾ ਰਿਹਾ। ਤੇ ਮੇਰੇ ਇੱਕ ਦੋ ਮਿੱਤਰ ਸੀ, ਉਹ ਮੈਨੂੰ ਕਹਿੰਦੇ, "ਯਾਰ ਤੂੰ ਆਲੂ ਵਧਾਈ ਜਾਂਦਾ 18 ਜਾ ਕੇ, ਲੋਕ ਤਾਂ ਹਟੀ ਜਾਂਦੇ ਆ।" ਮੈਂ ਉਹਨਾਂ ਨੂੰ ਆਖਿਆ, "ਯਾਰ ਕੰਮ ਹੋਊਗਾ, ਹੁਣ ਮੰਦਾ ਅੱਤ ਦਾ ਆ ਚੁੱਕਿਆ 3-4 ਸਾਲ, ਵੀ ਕੋਈ ਐਤਕੀਂ ਨਹੀਂ ਤਾਂ ਅਗਲੇ ਸਾਲ ਸਹੀ।
ਚੜ੍ਹਾਂਗੇ ਪੌੜੀ।
ਪੌੜੀ ਚੜ੍ਹਾਂਗੇ, ਵੀ ਜੇ ਆਪਾਂ ਅੱਜ ਹਟ ਗਏ ਤਾਂ ਆਪਾਂ ਨੂੰ ਕੁਝ ਨਹੀਂ ਵੱਟਿਆ ਜਾਣਾ।"
ਬਾਈ ਜੀ, ਕਰੋਨਾ ਦੇ ਟਾਈਮ ਮੇਰੇ ਕੋਲੇ 75-80 ਕਿੱਲੇ ਡਾਇਮੰਡ ਹੀ ਸੀ ਇਕੱਲੇ। ਆਪਾਂ ਡਾਇਮੰਡ ਦੀ ਪਹਿਲਾਂ ਤੋਂ ਜ਼ਿਆਦਾ ਸ਼ੌਕੀਨ ਆ।
ਜ਼ਿਆਦਾ ਡਾਇਮੰਡ ਹੀ ਲੱਗਦਾ।
ਹਾਂ, ਡਾਇਮੰਡ ਹੀ ਲਾਉਂਦੇ ਬਾਈ ਜੀ। ਬੈਗ ਵੀ ਨਿਕਲਿਆ 380-85 ਬੈਗ ਕਿੱਲੇ ਦੇ।
ਠੀਕ ਆ, ਰਾਸ਼ਨ ਚ ਸੀ ਉਹ?
ਰਾਸ਼ਨ ਚ ਸੀ। ਉਦੋਂ ਆਪਾਂ ਬੀਜ ਦਾ ਕੰਮ ਨਹੀਂ ਸੀ ਕਰਦੇ ਉਦੋਂ, ਮਤਲਬ ਕਿ ਆਪਾਂ ਬੀਜ ਆਪਣੇ ਕੋਲੇ ਬਹੁਤ ਵਧੀਆ ਹੁੰਦਾ ਸੀ 13-14 ਸੰਨ ਤੋਂ। ਜਿੱਤਦੇ ਵੀ ਤਾਂ ਹੀ ਰਹੇ, ਹਥਿਆਰ ਚੰਗੇ ਹੁੰਦੇ ਸੀ।
ਕੁਆਲਿਟੀ ਚੰਗੀ।
ਹਾਂ, ਕੁਆਲਿਟੀ ਚੰਗੀ ਸੀ। 350 ਬੈਗ ਤੋਂ ਘਟੇ ਨਹੀਂ ਸੀ ਕਿਤੇ, 325, 350 ਬੈਗ 3 ਕੁ ਰੁਪਈਏ ਨੂੰ ਵਿਕੀ ਜਾਂਦਾ ਸੀ, 300 ਨੂੰ ਬੈਗ ਲੱਖ ਰੁਪਈਏ ਦਾ ਹੋਈ ਜਾਂਦਾ ਸੀ, ਹਨਾ। ਆਪਣਾ ਟਾਈਮ ਪਾਸ ਹੋਈ ਜਾਂਦਾ ਸੀ। ਖਰਚੇ ਖੁਰਚੇ ਚਲੋ ਉਹੋ ਜਿਹੇ ਆਪਣੇ ਹਿਸਾਬ ਦੇ ਹੀ ਆ, ਬਾਹਲੇ ਹੈ ਨਹੀਂਗੇ।
ਹਾਂ, ਇੱਕ ਫਸਲ ਪਲੱਸ ਪਈ ਆ।
ਹਾਂ, ਫਸਲ ਪਲੱਸ ਪਈ ਆ। ਤੇ ਉਦੋਂ ਬਾਅਦ ਦੇ ਵਿੱਚ ਬਾਈ 20 ਚ ਆ ਗਏ। 20 ਚ ਜਾ ਕੇ ਉਸ ਟਾਈਮ ਤੇ ਫਿਰ ਜਦੋਂ ਕਰੋਨਾ ਵੇਲੇ ਪੂਰਾ ਪੂਰਾ ਜਾਣੀ 4 ਸਾਲਾਂ ਬਾਅਦ ਲੰਬੀ ਜੰਗ ਲੜਨ ਤੋਂ ਬਾਅਦ ਫਿਰ ਪੈਸੇ ਬਣੇ ਫੁੱਲ। ਆ ਉਸ ਸਮੇਂ ਦੀਆਂ ਕਿਰਪਾ, ਮਹਾਰਾਜ ਦੀ ਕਿਰਪਾ ਆ, ਜਿੰਨੀਆਂ ਲੈਬਾਂ ਲਾਈਆਂ ਨੇ, ਐਰੋਪੋਨਿਕ ਯੂਨਿਟ ਲਾਏ ਨੇ, ਸਾਰੇ ਸਿਸਟਮ ਖੜੇ ਕਰੇ ਨੇ, ਉਹ ਚੀਜ਼ ਨੇ ਖੜੇ ਕਰੇ ਆ। ਤੇ ਯਾਰ ਅੱਜ ਆਪਾਂ ਹਾਰ ਮੰਨ ਕੇ ਬਹਿ ਜਾਂਗੇ, ਫਿਰ ਪੱਲੇ ਕੀ ਆ?
ਹਾਂ, ਇਹ ਤਾਂ ਹੈ।
ਹੈਗਾ ਕੁਛ ਪੱਲੇ?
ਬਿਲਕੁਲ।
ਹਾਰਨਾ ਬਿਲਕੁਲ ਨਹੀਂ, ਪਰ ਮੈਨੂੰ ਮੇਰਾ ਇਹ ਮਨ ਕਹਿ ਰਿਹਾ ਕਿ ਐਤਕੀ ਵੀ ਜੰਗ ਜਿੱਤਾਂਗੇ, ਪਰ ਹੌਸਲੇ ਨਾਲ। ਤੁਸੀਂ 10 ਕੁ ਦਿਨ ਦਾ ਇੰਨੇ ਫੋਨ ਆਉਂਦੇ ਆ ਨਾ ਵਪਾਰੀਆਂ ਦੇ ਸਾਈਡਾਂ ਤੋਂ ਡਾਇਮੰਡ ਦੇ, ਜਿਹੜੇ ਭਰਾਵਾਂ ਕੋਲੇ ਡਾਇਮੰਡ ਆ ਉਹ ਵਧੀਆ ਰਹਿਣਗੇ, ਮਾੜੇ ਨਹੀਂ ਰਹਿਣਗੇ ਉਹ। ਡਾਇਮੰਡ ਵਾਲੇ ਸਬਰ ਰੱਖ ਲੈਣ ਥੋੜਾ ਜਿਹਾ 15, ਕਿਉਂਕਿ ਹਜੇ ਤਾਂ ਬਾਈ ਅੱਗੇ ਆਪਾਂ 1 ਮਾਰਚ ਤੋਂ ਆਲੂ ਪੱਟਣ ਲੱਗਦੇ ਹੁੰਦੇ, 15-20 ਮਾਰਚ ਨੂੰ ਵੇਚਦੇ ਹੁੰਦੇ ਸੀ। ਐਤਕੀ ਨਾਲ ਸੀਡਾਂ ਸੂਡਾਂ ਵਾਲੇ ਆ, ਕੰਪਨੀਆਂ ਵਾਲੇ ਪੱਟੀ ਜਾਂਦੇ ਆ, ਦੂਜੇ ਐਵੇਂ ਹੀ ਭੱਜੇ ਫਿਰਦੇ ਆਲੂ ਮੰਦਾ ਮੰਦਾ ਯਾਰ ਹਜੇ।
ਹਜੇ ਹਾਂ, ਜਿਨ੍ਹਾਂ ਦੀ ਵੀਰੇ ਗੱਲ ਆਇਆ ਵੀ ਜਿਨ੍ਹਾਂ ਨੂੰ ਹਜੇ ਬਾਈ ਢਾਈ ਵੀ ਨਹੀਂ, ਵੀ ਪੱਟਣੇ ਨਹੀਂ, ਉਹ ਜ਼ਿਆਦਾ ਉਹਨਾਂ ਦਾ ਜ਼ਿਆਦਾ ਕਰਿਆ ਵਾ ਵੀ ਹਾਂ ਇਹ ਤਾਂ ਕੁਛ ਨਹੀਂ ਹਾਲ, ਬੁਰਾ ਹਾਲ ਆ, ਮੰਦਾ ਹੋ ਗਿਆ, ਹੋ ਗਿਆ, ਉਹਨਾਂ ਦਾ ਜ਼ਿਆਦਾ ਰੌਲਾ ਪਾਇਆ।
ਆਲੂ ਵਿਕਦਾ ਹਵਾ ਦੇ ਹਿਸਾਬ ਨਾਲ।
ਠੀਕ ਹੈ।
ਜੇ ਤਾਂ ਹਵਾ ਬਣਾਤੀ ਵੀ ਮੰਦਾ, ਫਿਰ ਤਾਂ ਇਹ ਮੰਦਾ। ਹੁਣ ਤੁਸੀਂ ਦੇਖੋ ਵੀ ਤੂੰ ਵੀ ਆਲੂਆਂ ਦਾ ਕੰਮ ਕਰਦਾ, ਤੇਰੇ ਕਿੰਨੇ ਗੱਟੇ ਘੱਟ ਨਿਕਲਦੇ ਆ? 50 ਤੋਂ 40 ਤੋਂ 50 ਗੱਟੇ ਘੱਟ ਨਿਕਲਦੇ ਆ।
ਝਾੜ ਘੱਟ।
ਤੇ ਯਾਰ ਇੰਨਾ ਕਿੰਨਾ ਜੇ 10% ਵਾਧੂ ਆਲੂ ਲੱਗ ਗਿਆ, ਕਿੰਨਾ ਉਹ ਕਵਰ ਕਰੂਗਾ ਯਾਰ, ਤੁਸੀਂ ਦੇਖੋ ਤਾਂ ਸਹੀ।
ਜ਼ਰੂਰਤ ਤਾਂ ਉਨੀ ਹੋਈ ਆ ਇਹਦੀ।
ਜ਼ਰੂਰਤ ਤਾਂ ਉਨੀ ਆ, 50 ਗੱਟੇ ਹਜੇ ਤੁਸੀਂ ਰੁਕੋ 15 ਦਿਨ।
ਠੀਕ ਆ।
ਮਾਹੌਲ ਚੇਂਜ ਹੋਣਾ ਸ਼ੁਰੂ ਹੋ ਚੱਲਿਆ ਹੋਊਗਾ ਯਾਰ।
ਬਦਲੂ ਹਵਾ।
ਹਵਾ ਬਦਲੂਗੀ, ਡਾਇਮੰਡ ਵਾਲੇ ਰਾਜੇ ਰਹਿਣਗੇ।
ਠੀਕ ਆ ਬਾਈ।
ਜਾਣੀ 50 ਰੁਪਏ ਵੱਧ ਵਧਣਗੇ ਝਾੜ 'ਚ ਵੀ ਯਾਰ। ਝਾੜ ਦੇਖ ਲਓ, ਸਾਈਜ਼ ਦੇਖ ਲਾ ਆਲੂ ਦਾ ਕਿੰਨਾ ਕੁ।
ਚਲੋ ਆਪਾਂ ਤਾਂ ਕਹਿੰਦੇ ਆ ਯਾਰ ਸਭ ਦਾ ਵਧੀਆ ਹੋਵੇ।
ਆਪਾਂ ਤਾਂ ਅਰਦਾਸ ਕਰਦੇ ਆ ਮਹਾਰਾਜ ਸਭ ਦੇ ਕਿਉਂਕਿ ਝੋਲੀ ਪਵੇ।
ਹਾਂ, ਮਿਹਨਤ ਹਰੇਕ ਦੀ।
ਮਿਹਨਤ ਹਰੇਕ ਦੇ ਪਵੇ, ਕਿਉਂਕਿ ਖਰਚਾ ਬਹੁਤ ਆ।
ਬਹੁਤ ਹੋ ਜਾਂਦਾ।
ਜ਼ਿਮੀਂਦਾਰ ਬਾਈ ਜੀ ਸੌਂਦਾ ਹੀ ਨਹੀਂ ਆਲੂ ਵਾਲਾ ਜਦੋਂ ਆਲੂ ਲੱਗ ਜਾਂਦੇ ਆ।
ਬਾਕੀ ਬਾਈ ਗੱਲ ਆਇਆ ਪਹਿਲਾਂ ਝੋਨੇ ਦਾ ਡਾਮਾਡੋਲ।
ਬਿਲਕੁਲ, ਝੋਨੇ ਨੇ ਬਹੁਤ
ਬਹੁਤ ਸੱਟ ਕਸੂਤੀ ਵੱਜੀ ਆ।
ਧੱਕਾ ਬਹੁਤ ਲੱਗਿਆ।
ਝਾੜ ਬਹੁਤ ਘਟ ਗਿਆ, ਉਹਦਾ ਫਰਕ ਬਹੁਤ ਪੈ ਗਿਆ।
ਬਾਈ ਜੀ, ਆਪਾਂ ਆਲੂ ਲਾਉਣੇ ਆ ਨਾ ਅਗਲੇ ਸਾਲ, ਮੂਹਰਲੇ ਸਾਲ, ਜਿਹੜੀ ਆਪਣੀ ਸਟ੍ਰੈਟਜੀ ਆ ਹੁਣ ਤੋਂ ਤਿਆਰੀ ਆ, ਕਿੰਨਾ ਬੀਜ ਰੱਖਣਾ, ਕਿੰਨਾ ਕਰਨਾ, ਕਿੰਨੇ ਬੰਦੇ ਰੱਖਣੇ ਆ, ਕਿੰਨੀ ਜ਼ਮੀਨ ਤੇ ਆਲੂ ਲਾਉਣੇ ਆ, ਕਿੰਨੀ ਠੇਕੇ ਤੇ ਲੈਣੀ ਆ, ਕਿੰਨੀ ਛੱਡਣੀ ਆ।
ਬਿਲਕੁਲ।
ਸਾਲ ਪਹਿਲਾਂ ਦੀ ਗੇਮ ਆ ਇਹ। ਕੋਈ ਨਹੀਂ, ਜੇ ਨਹੀਂ ਤਾਂ ਫਿਰ ਆਹ ਵੇਚਦੇ ਵੇਚਦੇ 10ਵੇਂ ਮਹੀਨੇ 'ਚ ਫੇਰ ਲਾਉਣ ਲੱਗ ਜਾਣਾ, ਕੋਈ ਗੱਲ ਨਹੀਂ।
ਪਰ ਇਹੋ ਜਿਹੇ ਕਦਮ ਨਾ ਚੱਕੋ, ਮੇਰੀ ਬੇਨਤੀ ਆ ਯਾਰ, ਵੀ ਇੰਨੇ ਨਾ ਨਿਰਾਸ਼ ਹੋ ਕੇ, ਵੀ ਆਲੂਆਂ ਤੋਂ ਨਿਰਾਸ਼ ਹੋ ਕੇ ਤੁਸੀਂ ਜ਼ਿੰਦਗੀ ਤੋਂ ਹੀ ਹੱਥ ਧੋ ਬੈਠੋ ਯਾਰ। ਇਹ ਕੰਮ ਨਾ ਕਰੋ ਯਾਰ। ਮੇਰਾ ਮਤਲਬ ਕਹਿਣ ਦਾ ਭਾਵ ਆ, ਮੈਂ ਬੇਨਤੀ ਕਰਦਾ, ਮੈਂ ਵੀ ਇੱਕ ਆਮ ਕਿਸਾਨ ਹੀ ਆ ਕੋਈ, ਮੈਂ ਕੋਈ ਵੱਡਾ ਨਹੀਂ ਹੈਗਾ ਜੇ ਤੁਸੀਂ ਕਹੋ ਵੀ ਬਾਹਲਾ ਵੱਡਾ ਬੰਦਾ ਮੈਂ।
ਹਜੇ ਤਾਂ ਗਰਾਊਂਡ 'ਚ ਹੀ ਆ।
ਹਾਂ, ਗਰਾਊਂਡ 'ਚ ਹੀ ਆ ਹਜੇ।
ਹਾਂ, ਕੁਛ ਵੀ ਹੋ ਸਕਦਾ।
ਹਜੇ ਤਾਂ ਕੁਛ ਵੀ ਹੋ ਸਕਦਾ ਯਾਰ। ਅਸਰ ਤਾਂ ਸਾਡੇ ਤੇ ਯਾਰ ਬਾਈ, ਅਸੀਂ ਕਰੋੜਾਂ ਰੁਪਈਆਂ ਦੇ ਟਿਊਬਰ ਬੀਜ ਲੱਗੇ ਆ ਯਾਰ, ਅਸਰ ਤਾਂ ਸਾਡੇ ਤੇ ਵੀ ਇਹਨਾਂ ਦਾ ਪੈਣਾ, ਚੀਜ਼ਾਂ ਸਭ ਤੇ ਪੈਣਾ, ਹਰ ਇੱਕ ਬੰਦੇ ਤੇ ਪੈਣਾ ਯਾਰ।
ਜਿੰਨਾ ਦੇਖ ਬਾਈ, ਜਿੰਨਾ ਕੰਮ ਅਗਲੇ ਦਾ ਛੋਟਾ, ਉਹਦਾ ਖਰਚਾ ਓਨਾ, ਜਿੰਨਾ ਕੰਮ ਵੱਡਾ ਕੀਤਾ ਵਾ, ਉਹਦਾ ਖਰਚਾ ਵੱਡਾ।
ਬਸ ਇਸੇ ਗੱਲੋਂ
ਝਟਕਾ ਛੋਟਾ ਮੋਟਾ ਜਿੰਨਾ ਲੱਗੂਗਾ ਸਭ ਨੂੰ ਲੱਗਣਾ, ਜੇ ਫਾਇਦਾ ਹੋਊਗਾ ਸਭ ਨੂੰ ਹੀ ਹੋਣਾ।
ਸਭ ਨੂੰ ਹੋਣਾ।
ਆਪਾਂ ਤਾਂ ਕਹਿੰਦੇ ਅਰਦਾਸ ਕਰਦੇ ਆ ਪਰਮਾਤਮਾ ਮੂਹਰੇ ਵੀ ਫਾਇਦਾ ਹੀ ਹੋਵੇ।
ਜਦੋਂ ਨਾ ਆਲੂ, ਇੱਕ ਗੱਲ ਮੇਰੀ ਹੋਰ ਆ, ਜਦੋਂ ਆਲੂ ਤੁਹਾਡਾ ਚੰਗਾ ਨਿਕਲਿਆ, ਖਰਚੇ ਨਾ ਵਧਾਓ ਕਿ ਵੀ ਚੰਗਾ ਜਾਣੀ ਵੱਡੇ ਰੈਸਟੋਰੈਂਟਾਂ 'ਚ, ਇੱਧਰ ਉੱਧਰ ਵੱਡੀਆਂ ਪਾਰਟੀਆਂ 'ਚ।
ਹਾਂ।
ਉਦੋਂ ਵੀ ਆਪਣਾ ਸੇਵ ਕਰਕੇ ਰੱਖੋ। ਅੱਜ ਸਰਦਾ ਉਹਨੇ ਨਾਲ ਸਾਰੋ।
ਸਰਦਾ ਜਿਹੜੀ ਚੀਜ਼ ਨਾਲ ਸਾਰੋ। ਸਾਧਨ ਨਾ ਬਦਲਣ ਲੱਗ ਜਾਓ ਐਵੇਂ ਆਪਦਾ ਜਿਹੜਾ ਹੈਗਾ ਨਾ। ਹਾਂ।
ਕਾਰੋਬਾਰ ਚ ਲਾਓ ਪੈਸਾ, ਤੁਸੀਂ ਡੁੱਬਦੇ ਹੀ ਨਹੀਂ।
ਇੱਕ ਸਾਲ ਮੰਦਾ ਵੀ ਆਉਣਾ ਹੀ ਆਉਣਾ।
ਆਹੀ ਤਾਂ ਫਰਕ ਆ। ਮੈਂ ਤਾਂ ਉਹ ਦੇਖ ਕੇ ਮੈਂ ਕਿਹਾ ਯਾਰ ਬਾਈ ਹੁਣਾਂ ਨਾਲ ਕਰਦੇ ਆ ਗੱਲਬਾਤ, ਫ੍ਰੀ ਸੀ ਥੋੜਾ ਟਾਈਮ।
ਹਾਂ।
ਚੱਲਦੇ ਆ, ਮੈਂ ਕਿਹਾ ਉਧਰ ਪੁੱਛਦੇ ਆ। ਤੇ ਨਾਲੇ ਬਾਈ ਗ੍ਰੇਡਰ ਚਲਾਤਾ ਆਪਾਂ, ਉਹਦੀਆਂ ਵਧਾਈਆਂ ਤੁਹਾਨੂੰ।
ਹਾਂ ਬਾਈ ਜੀ, ਤੁਹਾਨੂੰ ਵੀ ਬਹੁਤ ਮੁਬਾਰਕਾਂ। ਉਹਦੀ ਵੀ ਵੀਡੀਓ ਬਣਾਉਣੇ ਆ ਗ੍ਰੇਡਰ ਦੀ। ਐਤਕੀ ਨਾ ਵਧੀਆ ਸੀਡ ਦੇਵਾਂਗੇ ਜ਼ਿਮੀਂਦਾਰਾਂ ਨੂੰ, ਗ੍ਰੇਡ ਕਰਕੇ ਪੂਰਾ।
ਆ ਜਮਾ ਸਾਈਜ਼ ਸਾਈਜ਼ ਹੋਊਗਾ ਜਮਾ।
45 mm ਹਾਂ, ਬਿਲਕੁਲ।
ਬਹੁਤ ਵਧੀਆ, ਆਹ ਵੀ ਬਹੁਤ ਵਧੀਆ ਚੀਜ਼ ਹੋਊਗੀ।
ਹਾਂਜੀ ਹਾਂਜੀ, ਠੀਕ ਆ ਵੀਰੇ।
ਠੀਕ ਆ ਬਾਈ।